ਸੋ ਫਾਈਨਲੀ ਆਪਾਂ ਨੂੰ ਜਿਹੜੀ ਦੂਸਰੀ ਟ੍ਰੇਨ ਮਿਲ ਚੁੱਕੀ ਹੈ ਤੇ ਟਿਕਟ ਆਪਾਂ ਲੈ ਲਈ ਹੈ। ਵੰਦੇ ਭਾਰਤ ਟ੍ਰੇਨ ਜਾ ਰਹੀ, ਤੁਹਾਨੂੰ ਦਿਖਾਵਾਂ। ਤੁਸੀਂ ਦੇਖ ਸਕਦੇ ਵੰਦੇ ਭਾਰਤ ਟ੍ਰੇਨ ਜਾ ਰਹੀ ਹੈ। ਮਤਲਬ ਇੰਡੀਆ ਦੀ ਸਭ ਤੋਂ ਮਹਿੰਗੀ ਤੇ ਕਲਾਸੀਕਲ ਜਿਹੜੀ ਗੱਡੀ ਆਉਂਦੀ ਹੈ ਵੰਦੇ ਭਾਰਤ, ਜੋ ਨਵੀਂ ਚੱਲੀ ਹੈ। ਠੀਕ ਹੈ ਜੀ, ਇਹ ਜਾ ਰਹੀ ਹੈ ਵੰਦੇ ਭਾਰਤ ਐਕਸਪ੍ਰੈਸ, ਤੁਸੀਂ ਦੇਖ ਸਕਦੇ ਹੋ। ਤੇ ਸੀਟ ਮਿਲ ਗਈ ਹੈ, ਰਿਲੈਕਸ ਹੋ ਗਏ। ਸੁਖਨ ਉੱਪਰ ਸੀਟ ਮਿਲ ਗਈ। ਸੁਖਨ ਉੱਪਰ ਸੀਟ ਮਿਲ ਗਈ, ਰਿਲੈਕਸ, ਵਧੀਆ। ਚਲੋ, ਤੇ ਹੁਣ ਅਸੀਂ ਅੱਗੇ ਜਿਹੜਾ ਸਫ਼ਰ ਤੈਅ ਕਰਨਾ ਹੈ, ਤਕਰੀਬਨ 11 ਵੱਜ ਚੁੱਕੇ ਆ ਤੇ 11:15 ਵਜੇ ਸਾਡੀ ਟ੍ਰੇਨ ਜਿਹੜੀ ਹੈਗੀ ਇੱਥੋਂ ਰਵਾਨਗੀ ਲਏਗੀ। 11:19 ਦਾ ਟਾਈਮ ਹੈ I think. ਉਸ ਤੋਂ ਬਾਅਦ ਅਸੀਂ ਜਲਪਾਈਗੁਰੀ ਪਹੁੰਚਾਂਗੇ ਸਵੇਰ 12:44 ਤੇ। ਤੇ ਫਿਰ ਰਾਹ 'ਚ ਤੁਹਾਨੂੰ ਦਿਖਾਣੇ ਆ ਕੁਛ ਇੱਕ ਦੋ ਸਟੇਸ਼ਨ ਤੇ ਕਰ ਲਈਏ ਥੋੜ੍ਹਾ ਬਹੁਤਾ ਕੰਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਭੈਣ ਦਾ ਸਿਰ ਤਾਂ ਵੱਢੀ ਜਾਂਦਾ ਤੇਰਾ।
ਅੱਜ ਹੋ ਗਈ 28 ਤਰੀਕ ਤੇ ਅਸੀਂ ਕਿਸ਼ਨਗੰਜ ਪਹੁੰਚਣ ਵਾਲੇ ਹਾਂ। ਸੁਖਨ ਭਾਜੀ ਉੱਠ ਕੇ ਆ ਗਏ ਨੇ।
ਪਹੁੰਚ ਜਾਓ ਫਿਰ, ਪਹੁੰਚ ਜਾਓ, ਪਹੁੰਚ ਜਾਓ, ਕਿਹਨੇ ਰੋਕਿਆ?
ਸਾਨੂੰ ਲੋਕਾਂ ਦੇ ਮੈਸੇਜ ਆਉਂਦੇ ਵੀ ਸਾਲੇ ਤੁਸੀਂ ਘੁੰਮਣ ਗਏ ਹੋ ਕਿ ਇਕੱਲਾ ਗੱਡੀ 'ਚ ਹੀ ਘੁੰਮਣ ਗਏ ਹੋ। ਇਹ ਅੱਜ 3 ਦਿਨ ਹੋ ਗਏ, ਤੀਜਾ ਦਿਨ ਅੱਜ ਸ਼ਾਮ ਨੂੰ ਅਸੀਂ ਪਹੁੰਚ ਜਾਵਾਂਗੇ। ਸਾਨੂੰ ਲੋਕਾਂ ਦੇ ਮੈਸੇਜ ਆਉਂਦੇ ਵੀ ਸਾਲੇ ਤੁਸੀਂ ਘੁੰਮਣ ਗਏ ਹੋ ਕਿ ਇਕੱਲਾ ਗੱਡੀ 'ਚ ਹੀ ਘੁੰਮਣ ਗਏ ਹੋ। ਇਹ ਅੱਜ 3 ਦਿਨ ਹੋ ਗਏ, ਤੀਜਾ ਦਿਨ ਅੱਜ ਸ਼ਾਮ ਨੂੰ ਅਸੀਂ ਪਹੁੰਚ ਜਾਵਾਂਗੇ। ਤੇ ਸਵੇਰ ਦੇ ਲਗਭਗ 8:30 ਹੋਣ ਵਾਲੇ ਆ ਤੇ ਲਗਭਗ ਤੇ ਨਾਸ਼ਤਾ ਆ ਗਿਆ।
ਲਗਭਗ ਲਗਭਗ।
ਨਾਸ਼ਤਾ ਕਰ ਲਓ ਸੱਜਣੋ, ਠੀਕ ਹੈ। ਬਾਹਰ ਦਾ ਮਾਹੌਲ ਸੋਲ ਤੁਸੀਂ ਦੇਖ ਸਕਦੇ ਹੋ, ਇੱਥੇ ਹਰਿਆਲੀ ਬਹੁਤ ਆ, ਪਰ ਇੱਥੇ ਇੱਕ ਲੋਕਾਂ ਦੀ ਖਾਸੀਅਤ ਹੈ, ਸਾਲੇ ਮਾੜਾ ਜਿਹਾ ਪਾਣੀ ਇਕੱਠਾ ਕਰਕੇ ਵਿੱਚ ਕਿਸ਼ਤੀ ਸਿੱਟ ਲੈਂਦੇ ਆ।
ਆਪਣੇ ਵਾਲਿਆਂ ਦਾ ਵੱਢ ਵੱਢ ਕੇ ਦਰਖਤ,
ਆਪਣੇ ਦੇ ਪੇੜ ਵੱਢ ਕੇ ਲੈ ਜਾਂਦੇ, ਇੱਥੇ ਵਾਲੇ ਪੇੜ ਉਗਾ ਕੇ ਬਾਰਿਸ਼ ਕਰਦੇ, ਉਹ ਬਾਰਿਸ਼ ਦਾ ਪਾਣੀ ਉਹ ਦੇਖ ਰਹੇ ਸਾਹਮਣੇ ਸਾਂਭ ਕੇ ਰੱਖਿਆ ਹੋਇਆ, ਉਹ ਦੇਖੋ, ਉਹ 'ਚ ਕਿਸ਼ਤੀਆਂ ਛੱਡ ਦਿੰਦੇ ਸਾਲੇ।
ਆਪਣੇ ਦਾ ਸਰਕਾਰੀ ਵੱਢ ਕੇ ਲੈ ਜਾਂਦੇ ਆ। ਹੈ ਗੁਰਵਾਲ, ਆਪਣੇ ਵਾਲਾ ਸਰਕਾਰੀ ਵੱਢ ਕੇ ਲੈ ਜਾਂਦੇ ਆ। ਹੱਸ ਕੇ ਚੱਲਦਾ ਨਾ।
ਇਹ ਉਹ ਦੇਖੋ, ਇੱਥੇ ਪੇੜ ਬੜੇ ਸੋਹਣੇ ਆ ਯਾਰ, ਮਤਲਬ ਨਜ਼ਾਰਾ ਹੀ ਆ ਗਿਆ, ਨਜ਼ਾਰਾ ਹੀ ਆ ਗਿਆ।
ਚੜ ਜਾ ਫਿਰ ਮੰਨਦਾ ਗੁਰਵਾਲ।
ਤੇ ਬਾਅਦ ਅਸੀਂ ਅੱਗੇ ਵੱਲ ਵਧਾਂਗੇ, ਠੀਕ ਹੈ।
ਲਵ you.
ਉਹ ਬੱਸ ਵਾਲੇ ਨੂੰ ਫੋਨ ਕਰਦੇ, ਆਪਾਂ ਨੂੰ ਲੈ ਜਾਊਗਾ ਅੱਗੋਂ ਆ ਕੇ, ਠੀਕ ਹੈ ਨਾ। ਬੱਸ ਵਾਲਾ ਤੂੰ ਕਹਿੰਦਾ ਇਹ ਨਾ ਮੇਰੇ ਚਾਚੇ ਦਾ ਮੁੰਡਾ ਹੀ ਲੱਗਦਾ। ਤੁਸੀਂ ਬਾਹਰ ਦਾ ਨਜ਼ਾਰਾ ਦੇਖ ਸਕਦੇ ਹੋ, ਇੱਥੇ ਮੌਸਮ ਬਹੁਤ ਵਧੀਆ ਹੈ ਕਿਉਂਕਿ ਇੱਥੇ ਹਰਿਆਲੀ ਬਹੁਤ ਆ। ਆਪਣੇ ਪੰਜਾਬ ਵਾਲੇ ਤਾਂ ਪੇੜ ਹੀ ਨਹੀਂ ਇੰਨੇ ਪੱਟ ਦਿੰਦੇ ਆ, ਇਹ ਪੇੜ ਬਹੁਤ ਲਾਉਂਦੇ ਆ। ਉਹ ਵੀ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਇਹ ਸੁੰਡੀ ਹੈ, ਯੂਪੀ ਦੀ ਸੁੰਡੀ, ਯੂਪੀ ਦੀ ਸੁੰਡੀ।
ਹਾਂ ਹਾਂ,
ਇਹਦੀ ਅੱਖਾਂ ਹੀ ਹੈ ਨਹੀਂ, ਪਤਾ ਹੀ ਨਹੀਂ ਕਿੱਥੇ ਅੱਖਾਂ ਇਹਦੀਆਂ।
ਉਹ ਵੀ ਤਾਂ ਲੱਗਾ ਪਹਿਲਾਂ।
ਚੱਲ ਇਹਦਾ ਇੰਟਰਵਿਊ ਲੈ ਲੈਂਦੇ ਹਾਂ। ਹਾਂਜੀ ਸਰ, पहली बार कैमरे के सामने आए हैं, क्या कहना चाहेंगे लोगों को? <laughs> लोगों के बारे में कुछ बताइए सर। ਬਹੁਤ ਐਟੀਟਿਊਡ ਹੈ ਯਾਰ, ਗੱਲ ਹੀ ਨਹੀਂ ਕਰ ਰਿਹਾ ਤਾਂ।
ਵੈਸਟ ਬੰਗਾਲ ਦਾ ਪਹਿਲਾ ਸਟੇਸ਼ਨ ਆ ਗਿਆ ਡਾਲ ਕੋਹਲਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਸਟੇਸ਼ਨ ਹੈ ਔਰ ਸਟੇਸ਼ਨ ਬਹੁਤ ਹੀ ਵਧੀਆ ਬਣਿਆ ਹੋਇਆ, ਬਹੁਤ ਹੀ ਵਧੀਆ, ਔਸਮ। ਵੈਸਟ ਬੰਗਾਲ ਦਾ ਪਹਿਲਾ ਸਟੇਸ਼ਨ ਹੈ ਜੀ ਇਹ। ਇਸ ਤੋਂ ਬਾਅਦ ਵੈਸਟ ਬੰਗਾਲ ਸ਼ੁਰੂ ਹੋ ਜਾਏਗਾ ਜਿੱਥੇ ਅਸੀਂ ਜਾ ਰਹੇ ਹਾਂ। ਤੇ ਤਕਰੀਬਨ ਤੁਸੀਂ ਦੇਖ ਸਕਦੇ ਹੋ 10 ਵੱਜ ਗਏ, 12:40, 44 ਮਿੰਟ ਬਸ ਇੱਥੇ ਜੇ ਪਹੁੰਚ ਜਾਣੀ ਟ੍ਰੇਨ।
ਆਹ ਫੋਟੋ ਵਧੀਆ ਆਉਂਦੀ ਆ।
ਬੱਕਰੀਆਂ ਬਾਰੇ ਕੀ ਕਹਿਣਾ ਚਾਹੇਗਾ ਹੈ?
ਬੈਠੀਆਂ ਮੌਜ ਕਰ ਰਹੀਆਂ।
इंडिया का जनता आपको देख रहा है सर। Siliguri ਤੋਂ ਦਾਰਜਲਿੰਗ ਜਾਵਾਂਗੇ ਬਾਈ ਬੱਸ। ਲੋ ਜੀ, ਨਜ਼ਾਰੇ ਗ੍ਰੀਨਰੀ ਦੇਖੋ ਇੱਥੇ ਕਿੰਨੀ ਹੈ, ਬਹੁਤ ਗ੍ਰੀਨਰੀ ਹੈ, ਬਹੁਤ ਵਧੀਆ ਨਜ਼ਾਰਾ ਹੈ ਨਜ਼ਾਰਾ। ਲੋ ਜੀ, ਬਸ ਇੱਕ ਸਟੇਸ਼ਨ ਰਹਿ ਗਿਆ ਬਾਗਡੋਗਰਾ, ਉਸ ਤੋਂ ਬਾਅਦ ਸਾਡਾ ਸਟੇਸ਼ਨ ਆ ਜਾਊਗਾ ਸਿਲੀਗੁੜੀ, ਜਿੱਥੇ ਅਸੀਂ ਉਤਰਨਾ ਹੈ। ਬਾਗਡੋਗਰਾ ਇਹ ਉਹ ਸਟੇਸ਼ਨ ਹੈ ਜਿੱਥੋਂ ਕਿ ਦਾਰਜਲਿੰਗ ਨੂੰ ਏਅਰਪੋਰਟ ਸਭ ਤੋਂ ਨੇੜੇ ਪੈਂਦਾ। ਅਗਰ ਏਅਰਪੋਰਟ ਜਿਹੜਾ ਦਾਰਜਲਿੰਗ ਤੁਸੀਂ ਬਾਈ ਏਅਰ ਜਾਣਾ ਹੋਵੇ ਤਾਂ ਬਾਗਡੋਗਰਾ ਇੱਕ ਸਟੇਸ਼ਨ ਆਉਂਦਾ ਜਿੱਥੇ ਏਅਰਪੋਰਟ ਬਣਿਆ। ਉਸ ਤੋਂ ਬਾਅਦ ਤੁਹਾਨੂੰ ਇੱਥੋਂ ਵੀ 85 ਕਿਲੋਮੀਟਰ ਜਿਹੜਾ ਹੈਗਾ ਬਾਏ ਬੱਸ ਜਾਂ ਬਾਏ ਕਾਰ, ਠੀਕ ਹੈ ਜੀ, ਤੁਹਾਨੂੰ ਦਾਰਜਲਿੰਗ ਜਾਣਾ ਪਏਗਾ। ਫਿਲਹਾਲ ਦੀ ਘੜੀ ਮਤਲਬ ਜੇ ਕਹੀਏ ਤਾਂ ਜਿਵੇਂ ਹੀ ਅਸੀਂ ਸਿਲੀਗੁੜੀ ਪਹੁੰਚਾਂਗੇ, ਉਸ ਤੋਂ ਬਾਅਦ ਅਸੀਂ ਬਾਈ ਬੱਸ ਜਿਹੜਾ ਅੱਗੇ ਦਾ ਸਫ਼ਰ ਤੈਅ ਕਰਾਂਗੇ। 5 ਜਾਂ ਮੇਬੀ 10 ਕਿਲੋਮੀਟਰ ਤੈਅ ਕਰਨ ਤੋਂ ਬਾਅਦ ਜਿਹੜੀ ਪਹਾੜੀਆਂ ਸ਼ੁਰੂ ਹੋ ਜਾਣਗੀਆਂ, ਫਿਰ ਤੁਹਾਨੂੰ ਪਹਾੜੀਆਂ ਦਾ ਨਜ਼ਾਰਾ ਵੀ ਇਸੇ ਵੀਡੀਓ ਰਾਹੀਂ ਅਸੀਂ ਦਿਖਾਵਾਂਗੇ, ਠੀਕ ਹੈ ਜੀ। ਤੇ ਆ ਜਾਓ ਫਿਰ, ਤੁਹਾਨੂੰ ਵੀ ਵੇਟ ਹੋਣੀ ਹੈ। ਕਿਹਨੂੰ ਕਿਹਨੂੰ ਵੇਟ ਆ ਪਹਾੜੀਆਂ ਦੇਖਣ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜਾ ਕਿਹੜਾ ਇੱਧਰਲੇ ਏਰੀਆ 'ਚ ਆਉਣਾ ਚਾਹੁੰਦਾ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਲੋ ਵੀ ਮਿੱਤਰੋ, ਕਹਿੰਦੇ ਪਹਾੜੀਆਂ ਸ਼ੁਰੂ ਹੋ ਚੁੱਕੀਆਂ ਨੇ, ਠੀਕ ਹੈ ਜੀ। ਉਹ ਸਾਹਮਣੇ ਜਿਹੜੀ ਤੁਸੀਂ ਪਹਾੜੀਆਂ ਦੇਖ ਰਹੇ ਹੋ, ਉੱਥੋਂ ਸ਼ੁਰੂ ਹੋ ਜਾਂਦਾ ਜੀ ਪਹਾੜੀਆਂ ਦਾਰਜਲਿੰਗ ਦੀਆਂ, ਸਿੱਕਮ ਦੀਆਂ, ਨੇਪਾਲ ਦੀਆਂ। ਸੋ ਫਾਈਨਲੀ ਸਿਲੀਗੁੜੀ ਰੇਲਵੇ ਸਟੇਸ਼ਨ ਤੇ ਅਸੀਂ ਉਤਰ ਚੁੱਕੇ ਹਾਂ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਇਹਦਾ ਬੈਨੀਫਿਟ ਇਹ ਹੈ ਵੀ ਜੇ ਤੁਸੀਂ ਸਿਲੀਗੁੜੀ ਰੇਲਵੇ ਸਟੇਸ਼ਨ ਤੇ ਉਤਰਦੇ ਹੋ ਤਾਂ ਇੱਥੋਂ ਬੱਸ ਸਟੈਂਡ ਬਿਲਕੁਲ ਉਹ ਸਾਹਮਣੇ ਬੱਸ ਸਟੈਂਡ ਹੈ, ਉੱਥੋਂ ਆਪਾਂ ਬੱਸ ਲੈ ਕੇ ਸਿੱਧਾ ਦਾਰਜਲਿੰਗ ਜਾ ਸਕਦੇ ਹਾਂ। ਅਗਰ ਆਪਾਂ ਜਲਪਾਈਗੁੜੀ ਉਤਰਦੇ ਹਾਂ ਤਾਂ ਉੱਥੋਂ 7 ਕਿਲੋਮੀਟਰ ਦੁਬਾਰਾ ਵਾਪਸ ਇੱਧਰ ਹੀ ਆਉਣਾ ਪੈਂਦਾ। ਇਸ ਕਰਕੇ ਅਗਰ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਸਿਲੀਗੁੜੀ ਬੈਸਟ ਆਪਸ਼ਨ ਆ ਉਤਰਨ ਦੇ ਲਈ, ਜੇ ਦਾਰਜਲਿੰਗ ਜਾਣਾ ਹੈ ਤਾਂ, ਠੀਕ ਹੈ ਜੀ। ਤੋ ਇੱਥੋਂ ਸਾਨੂੰ ਸ਼ੇਅਰਿੰਗ ਟੈਕਸੀ ਵਾਲੇ ਸਾਡੇ ਪਿੱਛੇ ਪਏ ਹੋਏ ਨੇ ਕਿ ਸਰ ਸ਼ੇਅਰਿੰਗ ਟੈਕਸੀ ਤੇ ਤੁਹਾਨੂੰ ਲੈ ਚੱਲਦੇ ਹਾਂ। 105 ਰੁਪਏ ਉਹ ਜਿਹੜਾ ਕਿਰਾਇਆ ਬੋਲ ਰਹੇ ਨੇ ਦਾਰਜਲਿੰਗ ਦਾ, ਬਟ ਅਸੀਂ ਬਾਏ ਬੱਸ ਦਾ ਹੀ ਪਲਾਨ ਕੀਤਾ ਕਿ ਅਸੀਂ ਬਾਏ ਬੱਸ ਹੀ ਜਾਵਾਂਗੇ, ਕਿਉਂਕਿ ਬਾਈ ਬੱਸ ਹੈ।
ਫਸਾਉਂਦੇ ਆ, 105 ਕਹਿ ਕੇ, ਕਿਉਂਕਿ ਨਾਲ ਹੋਟਲ ਵੀ ਲਵਾਉਂਦੇ।
ਹਾਂ, ਉਹਦੇ ਵਿੱਚ ਹੋਟਲ ਵੀ ਹੁੰਦਾ 105 ਰੁਪਏ ਦੇ ਵਿੱਚ। ਅਗਰ ਤੁਸੀਂ ਹੋਟਲ ਨਹੀਂ ਲੈਣਾ ਤਾਂ ਉਹਨਾਂ ਨੇ ਮੌਕੇ ਤੇ ਕਹਿ ਦੇਣਾ ਕਿ ਸਰ ਠੀਕ ਹੈ, ਹੋਟਲ ਨਹੀਂ ਲੈਣਾ ਤਾਂ ਹਮੇਂ 200 ਰੁਪਏ ਦੋ। ਤਾਂ ਇਸ ਚੀਜ਼ ਦਾ ਧਿਆਨ ਰੱਖਿਆ ਕਰੋ, ਠੀਕ ਹੈ ਜੀ।
गाड़ी चाहिए, सिर्फ गाड़ी।
ਅਸੀਂ ਪਹੁੰਚੇ ਸੀਗੇ ਦਾਰਜਲਿੰਗ, ਠੀਕ ਹੈ ਜੀ। ਤੇ ਇੱਥੇ ਜਿਹੜੇ ਟੈਕਸੀ ਸਟੈਂਡ ਵਾਲੇ ਹੈਗੇ ਆ, ਜਿਹੜੇ ਟੈਕਸੀਆਂ ਕਰਵਾ ਕੇ ਦਿੰਦੇ ਆ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਤੁਸੀਂ ਤੁਹਾਨੂੰ ਟੈਕਸੀ ਦੇ ਦਾਂਗੇ, ਸ਼ੇਅਰਿੰਗ ਟੈਕਸੀ 100 ਰੁਪਏ, 150 ਰੁਪਏ ਲਵਾਂਗੇ। ਲੇਕਿਨ ਉਹ ਜਦੋਂ ਇੱਥੇ ਲੈ ਕੇ ਆਉਂਦੇ ਆ, ਉਹਨਾਂ ਦੇ ਮਾਲਕ ਕਹਿੰਦੇ ਤੁਹਾਨੂੰ ਹੋਟਲ ਨਾਲ ਲੈਣਾ ਪਊਗਾ, ਮਤਲਬ ਇਹ ਸਰਾਸਰ ਧੱਕਾ ਕਰਦੇ ਆ। ਤੇ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਉਤਰਨਾ ਹੈ ਸਟੇਸ਼ਨ ਤੋਂ, ਤਾਂ ਤੁਸੀਂ ਉੱਥੋਂ ਟੈਕਸੀ ਕਰਨੀ ਹੈ, ਬਾਹਰੋਂ ਬਾਹਰ ਹੀ ਕਰਨੀ ਹੈ, ਮਤਲਬ ਕਿਸੇ ਵੀ ਏਜੰਟ ਦੇ ਤੁਸੀਂ ਥਰੂ ਨਹੀਂ ਜਾਣਾ ਕਿਤੇ ਵੀ, ਠੀਕ ਹੈ ਜੀ। ਇਸ ਦਾ ਧਿਆਨ ਰੱਖਿਓ। ਲੋ ਜੀ, ਅਸੀਂ ਸਿਲੀਗੁਰੀ ਤੋਂ ਦਾਰਜਲਿੰਗ ਦੇ ਲਈ ਜਿਹੜੀ ਸ਼ੇਅਰਿੰਗ ਟੈਕਸੀ ਹੁੰਦੀ ਹੈ, ਉਹ ਅਸੀਂ ਲਈ ਹੈ। ਸ਼ੇਅਰਿੰਗ ਟੈਕਸੀ ਬਾਰੇ ਜਿਹੜਾ ਦੱਸਿਆ ਜਾਂਦਾ YouTube ਤੇ ਕਿ 500-600 ਰੁਪਏ ਜਿਹੜਾ ਹੈਗਾ ਕਿਰਾਇਆ ਲੈ ਕੇ ਜਾਂਦੇ ਆ, ਉਹ ਨਹੀਂ ਹੈ ਜੀ। 250 ਰੁਪਿਆ ਇੱਕ ਬੰਦੇ ਦਾ ਇਹ ਲੈਂਦੇ ਨੇ ਦਾਰਜਲਿੰਗ ਤੱਕ ਦਾ, ਦਾਰਜਲਿੰਗ ਇਹ ਸਾਨੂੰ ਛੱਡ ਦੇਣਗੇ, ਠੀਕ ਹੈ ਜੀ।
ਹੋ ਸਕਦਾ ਜਲਪਾਈਗੁਰੀ ਤੋਂ ਲੈਂਦੇ ਹੋਣ।
ਹਾਂ, ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਟੈਕਸੀ ਬੁੱਕ ਕਰਨੀ ਹੈ, ਤੁਸੀਂ ਪੈਕੇਜ ਵਾਲੀ ਨਹੀਂ ਕਰਨੀ। ਅਗਰ ਤੁਸੀਂ ਇਨ ਫਿਊਚਰ ਇੱਥੇ ਆਉਂਦੇ ਹੋ ਤਾਂ ਪੈਕੇਜ ਵਾਲੀ ਟੈਕਸੀ ਬੁੱਕ ਨਹੀਂ ਕਰਨੀ, ਸਿੰਪਲ ਤੁਸੀਂ ਮਾਲ ਰੋਡ ਵਾਲੀ ਟੈਕਸੀ ਬੁੱਕ ਕਰਿਓ, ਕਿਉਂਕਿ ਪੈਕੇਜ ਦੇ ਵਿੱਚ ਹੋਟਲ ਹੁੰਦਾ ਹੈ ਔਰ ਹੋਟਲ ਪਤਾ ਨਹੀਂ ਗੰਦਾ ਹੈ, ਸਹੀ ਸਾਫ਼ ਹੈ, ਕਿੱਦਾਂ ਦਾ, ਉਹਦਾ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਠੀਕ ਹੈ। ਅਗਰ ਕੋਈ ਕਹਿੰਦਾ ਕਿ ਨਹੀਂ ਕਰਾਂਗੇ, ਟੈਕਸੀ ਨਹੀਂ ਦੇਂਗੇ ਬਿਨਾਂ ਹੋਟਲ ਕੇ, ਤਾਂ ਮਨਾ ਕਰ ਦਿਓ। ਟੈਕਸੀਆਂ ਬਹੁਤ ਮਿਲ ਜਾਣਗੀਆਂ, ਟੈਨਸ਼ਨ ਨਾ ਲਓ, ਠੀਕ ਹੈ ਜੀ। ਤੁਹਾਨੂੰ ਥੋੜਾ ਨਜ਼ਾਰਾ ਦਿਖਾਉਂਦੇ ਆ ਸਿਲੀਗੁਰੀ ਦੇ ਟ੍ਰੈਫਿਕ ਦਾ। ਮੇਬੀ 1 ਜਾਂ 2 ਕਿਲੋਮੀਟਰ ਅੱਗੇ ਜਾ ਕੇ ਫਿਰ ਪਹਾੜੀਆਂ ਸ਼ੁਰੂ ਹੋ ਜਾਣੀਆਂ, ਫਿਰ ਠੰਡੀ ਠੰਡੀ ਹਵਾ ਸ਼ੁਰੂ ਹੋ ਜਾਣੀ ਹੈ। ਫਿਲਹਾਲ ਦੀ ਘੜੀ ਤੁਹਾਨੂੰ ਇੱਕ ਵਾਰੀ ਟ੍ਰੈਫਿਕ ਦਿਖਾਉਂਦੇ ਹਾਂ, ਗਰਮੀ ਦਿਖਾਉਂਦੇ ਹਾਂ। ਥੋੜ੍ਹੀ ਫਿਲਹਾਲ ਗਰਮੀ ਹੈ ਕਿਉਂਕਿ ਕੱਲ੍ਹ ਜਾਂ ਪਰਸੋਂ ਮੇਰੇ ਹਿਸਾਬ ਨਾਲ ਬਾਰਿਸ਼ ਹੋ ਕੇ ਹਟੀ ਹੈ। ਲੋ ਜੀ, ਸਿਲੀਗੁਰੀ ਦਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ, ਠੀਕ ਹੈ। ਸਿਲੀਗੁਰੀ ਹੈ ਤੇ ਅਸੀਂ ਸਿਲੀਗੁਰੀ ਤੋਂ ਟੈਕਸੀ ਲੈ ਲਈ, ਸ਼ੇਅਰਿੰਗ ਟੈਕਸੀ ਲੈ ਲਈ। ਜਿਹੜੀ YouTube ਤੇ ਦੱਸਿਆ ਜਾਂਦਾ ਕਿ 500-600 ਰੁਪਿਆ ਰੈਂਟ ਲੈਂਦੇ ਆ, ਐਂ ਕਰਦੇ ਆ, ਉਹ ਕਰਦੇ ਆ, ਇਹ ਪੋਰਟਰੇਟ ਬਣ ਗਿਆ ਸੀ। ਤੇ ਉਹਦੇ ਵਿੱਚ ਕੀ ਹੈ ਸਰ, ਉਹ ਝੂਠ ਦੱਸਿਆ ਜਾਂਦਾ ਹੈ। ਅਸਲ ਵਿੱਚ ਇਹ 250 ਰੁਪਏ ਇੱਕ ਬੰਦੇ ਦਾ ਲੈਂਦੇ ਦਾਰਜਲਿੰਗ ਦਾ। ਅੱਛਾ, ਇੱਕ ਚੀਜ਼ ਦਾ ਹੋਰ ਧਿਆਨ ਰੱਖਦੇ ਹੋ ਕਿ ਅਗਰ ਤੁਸੀਂ ਇੱਥੇ ਦਾਰਜਲਿੰਗ ਆਉਂਦੇ ਹੋ ਤਾਂ ਤੁਸੀਂ ਜਦੋਂ ਵੀ ਟੈਕਸੀ ਲੈਣੀ ਹੈ, ਸਿੰਪਲ ਸ਼ੇਅਰਿੰਗ ਟੈਕਸੀ ਲੈਣੀ ਹੈ, ਪੈਕੇਜ ਵਾਲੀ ਨਹੀਂ ਲੈਣੀ। ਪੈਕੇਜ ਵਾਲੀ 'ਚ ਹੋਟਲ ਦਿੰਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਖਰਾਬ ਵੀ ਕਰਦੇ ਆ, ਠੀਕ ਹੈ ਜੀ। ਤਾਂ ਤੁਸੀਂ ਸਿੰਪਲ ਸ਼ੇਅਰਿੰਗ ਟੈਕਸੀ ਵਾਲੀ ਜਿਹੜੀ ਹੈਗੀ ਹੈ ਆਪਸ਼ਨ ਚੁਣਨੀ ਹੈ ਉਹਨਾਂ ਕੋਲੋਂ। 250 ਰੁਪਏ ਇੱਕ ਬੰਦੇ ਦਾ ਦਾਰਜਲਿੰਗ ਦਾ ਲੈਂਦੇ ਆ, ਠੀਕ ਹੈ ਜੀ। ਤੇ ਤੁਸੀਂ ਆਪਣਾ ਸਫ਼ਰ ਇੱਥੋਂ ਸ਼ੁਰੂ ਕਰ ਸਕਦੇ ਹੋ। 2-3 ਕਿਲੋਮੀਟਰ, ਮਤਲਬ 2 ਜਾਂ 3 ਕਿਲੋਮੀਟਰ ਤੱਕ ਤਕਰੀਬਨ ਗਰਮੀ ਆ, ਉਦੋਂ ਬਾਅਦ ਪਹਾੜੀਆਂ ਸ਼ੁਰੂ ਹੋ ਜਾਣਗੀਆਂ। ਔਰ ਭਾਜੀ ਦੱਸ ਰਹੇ ਸੀ ਕਿ ਬਾਹਰ ਉੱਪਰ ਤਾਂ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ। कल भी यहाँ बारिश हो गई, कल हुई है बारिश यहाँ पे?
हाँ, कल।
और ऊपर खूब बारिश है।
ऊपर तो बारिश है।
ਠੀਕ ਹੈ, ਇਹ ਤੁਸੀਂ ਇਹ ਦੇਖ ਸਕਦੇ ਹੋ ਸਿਲੀਗੁਰੀ। ਮਤਲਬ ਅੱਛਾ, ਇੱਕ ਚੀਜ਼ ਸਾਨੂੰ ਇੱਥੇ ਦੇਖਣ 'ਚ ਬਹੁਤ ਵਧੀਆ ਲੱਗੀ, ਉਹ ਲੱਗੀ ਹਰਿਆਲੀ। ਮਤਲਬ ਇੰਨੀ ਹਰਿਆਲੀ ਹੈ ਨਾ ਸਰ ਇੱਥੇ ਕਿ ਇੰਨਾ ਲੋਕ ਮਤਲਬ ਪੇੜ ਪੌਦਿਆਂ ਨੂੰ ਪਿਆਰ ਕਰਦੇ ਆ। ਲੋਕਾਂ ਨੇ ਫਸਲਾਂ ਇੰਨੀਆਂ ਲਾਈਆਂ, ਕਿਸੇ ਨੇ ਡਰੈਗਨ ਫਰੂਟ ਲਗਾਇਆ ਹੋਇਆ ਸੀ, ਕਿਸੇ ਨੇ ਖੰਜੂਰ ਲਗਾਈਆਂ ਹੋਈਆਂ ਸੀ, ਨਾਰੀਅਲ ਲਗਾਇਆ ਹੋਇਆ ਸੀ, ਔਰ ਕਿਸੇ ਨੇ ਉਹ ਕੀ ਕਹਿੰਦੇ ਸੀ, ਮਕਾਨੇ ਦੀ ਖੇਤੀ, ਮਖਾਣੇ ਦੀ ਖੇਤੀ, ਮਖਾਣੇ ਦੀ ਖੇਤੀ ਇੱਥੇ ਹੁੰਦੀ ਹੈ ਜੀ। ਚਾਹ ਦੇ ਬਾਗ ਇੱਥੇ ਹੁੰਦੇ ਆ, ਉਹ ਵੀ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਦਿਖਾਵਾਂਗੇ ਅਸੀਂ ਵਲੌਗ ਦੇ ਵਿੱਚ।
ਤੇ ਫਿਲਹਾਲ ਦੀ ਘੜੀ ਤੁਸੀਂ ਦੇਖ ਲਓ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਬੰਗਾਲ ਦੇ ਵਿੱਚ ਇੱਕ ਖਾਸੀਅਤ ਹੈ, ਜਿਹੜੀ ਇੱਥੇ ਟੋਏ ਟ੍ਰੇਨ ਚੱਲਦੀ ਨਾ, ਚਾਹੇ ਤੁਸੀਂ ਦਾਰਜਲਿੰਗ ਲਗਾ ਲਓ, ਚਾਹੇ ਤੁਸੀਂ ਕੋਲਕਾਤਾ ਲਗਾ ਦਿਓ, ਸੜਕ ਦੇ ਨਾਲ ਨਾਲ ਹੀ ਚੱਲਦੀ ਹੈ। ਤਾਂ ਆ ਤੁਸੀਂ ਦੇਖ ਰਹੇ ਹੋ, ਆਹ ਰੋਡ ਆ ਗਈ ਹੈ ਜੀ, ਅਸੀਂ ਜਾ ਰਹੇ ਹਾਂ ਦਾਰਜਲਿੰਗ। ਆ ਨਾਲ ਨਾਲ ਟੋਏ ਟ੍ਰੇਨ ਦਾ ਟਰੈਕ ਜਾ ਰਿਹਾ ਪਿਛਲੇ ਪਾਸੇ, ਮੈਂ ਤੁਹਾਨੂੰ ਦਿਖਾਉਣਾ ਹੈ। ਨਦੀ ਆ ਗਈ ਹੈ, ਠੀਕ ਹੈ ਜੀ, ਸਾਹਮਣੇ ਪਹਾੜੀਆਂ ਆ ਗਈਆਂ ਨੇ। ਤੇ ਆ ਜੋਮੈਟੋ ਵਾਲਾ, ਜੋਮੈਟੋ ਦੀ ਸਰਵਿਸ ਵਧੀਆ ਇੱਥੇ ਹੈਗੀ ਹੈ ਪ੍ਰੋਪਰ।
ਆਹ ਜ਼ੋਮੈਟੋ ਵਾਲਾ ਜਾ ਰਿਹਾ ਫਰੂਟ ਦਾ।
ਤੇ ਆ ਤੁਸੀਂ ਟਰੈਕ ਦੇਖ ਸਕਦੇ ਹੋ, ਨਾਲ ਨਾਲ ਟਰੈਕ ਜਾਂਦਾ ਹੈ ਰੇਲਵੇ ਦਾ, ਠੀਕ ਹੈ ਜੀ। ਆ ਟਰੈਕ ਜਾ ਰਿਹਾ। ਹੋ ਸਕਦਾ ਰਸਤੇ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਟੋਏ ਟ੍ਰੇਨ ਅਗਰ ਮਿਲ ਗਈ ਤਾਂ ਤੁਹਾਨੂੰ ਜ਼ਰੂਰ ਅਸੀਂ ਦਿਖਾਵਾਂਗੇ, ਤੁਸੀਂ ਵੀ ਇੱਕ ਵਾਰੀ ਜ਼ਰੂਰ ਦੇਖਿਓ। ਵੈਸੇ ਤਾਂ ਮੈਂ ਟੋਏ ਟ੍ਰੇਨ ਦੇ ਵਿੱਚ ਬੈਠਿਆ ਹੋਇਆ। ਟੋਏ ਟ੍ਰੇਨ ਦੇ ਵਿੱਚ ਮੈਂ 2000 ਤਕਰੀਬਨ 12-13 ਦੇ ਆਸ-ਪਾਸ ਮੈਂ ਉਦੋਂ ਪਠਾਨਕੋਟ ਤੋਂ ਰੁਦਰਪੁਰ ਗਿਆ ਸੀ, ਉਦੋਂ ਮੈਂ ਟੋਏ ਟ੍ਰੇਨ ਤੇ ਗਿਆ ਸੀ, ਉਹਦਾ ਮੈਂ ਸਫ਼ਰ ਕੀਤਾ ਹੈ। ਭਾਜੀ, ਤੁਸੀਂ ਟੋਏ ਟ੍ਰੇਨ ਦੇ ਵਿੱਚ ਬੈਠੇ ਹੋ ਕਦੇ?
ਬਹੁਤ ਵਾਰੀ।
ਬਸ ਠੀਕ ਹੈ, ਚਲੋ ਫਿਲਹਾਲ ਇਹਦਾ ਸਾਨੂੰ ਇੰਨਾ ਲਾਲਚ ਨਹੀਂ ਹੈ, ਅਸੀਂ ਉੱਥੇ ਲੋਕਲ ਟੋਏ ਟ੍ਰੇਨ ਦਾਰਜਲਿੰਗ ਘੁੰਮ ਲਾਂਗੇ ਇੱਕ ਦੋ ਸਟੇਸ਼ਨਾਂ ਤੇ, ਕਿਉਂਕਿ
ਬਟ ਇਹ ਹੈ ਕਿ ਅਗਰ ਤੁਸੀਂ ਬਹੁਤ ਦੂਰੋਂ ਆ ਰਹੇ ਹੋ ਤੇ ਤੁਸੀਂ ਕਦੇ ਸਫ਼ਰ ਨਹੀਂ ਕੀਤਾ ਤਾਂ ਇੱਧਰਲੀ ਟੋਏ ਟ੍ਰੇਨ ਦਾ ਸਫ਼ਰ ਮੰਨਿਆ ਜਾਂਦਾ ਹੈ ਕਿ ਬਹੁਤ ਲੋਕੇਸ਼ਨਾਂ ਜ਼ਿਆਦਾ ਸੋਹਣੀਆਂ ਆਉਂਦੀਆਂ ਇੱਧਰ।
ਮੰਨਿਆ ਜਾਂਦਾ, ਹਾਂ। ਹਿਮਾਲਿਆ ਦਾ ਸਭ ਤੋਂ ਵੱਡਾ ਜਿਹੜਾ ਰੇਲਵੇ ਸਿਸਟਮ ਹੈ ਉਹ ਦਾਰਜਲਿੰਗ ਹੈ, ਕਿਉਂਕਿ ਸਾਡੇ ਲਈ ਅਸੀਂ ਇਸ ਟ੍ਰੇਨ ਦੇ ਵਿੱਚ ਬੈਠੇ ਹਾਂ। ਹੁਣ ਤੁਸੀਂ ਦੇਖੋ ਟ੍ਰੇਨ ਦਾ ਟਰੈਕ ਚੇਂਜ ਹੋ ਗਿਆ ਤੇ ਸੜਕ ਦੇ ਉੱਤੇ ਹੀ ਮਤਲਬ ਚੱਲ ਰਹੀਆਂ ਗੱਡੀਆਂ, ਜਦੋਂ ਟੋਏ ਟ੍ਰੇਨ ਆਉਂਦੀ ਉਹਦੇ ਸਟਾਪ ਹੋ ਜਾਂਦੀ ਹੈ। ਆ ਇੱਧਰ ਆ ਗਈ, ਹੁਣ ਟਰੈਕ ਇੱਧਰ ਆ ਗਿਆ। ਤਾਂ ਮੇਨ ਇਹ ਹੁੰਦਾ ਵੀ ਹੁਣ ਅਸੀਂ ਜੇ ਇੱਥੋਂ ਸਿਲੀਗੁੜੀ ਤੋਂ ਦਾਰਜਲਿੰਗ ਟੋਏ ਟ੍ਰੇਨ ਤੇ ਜਾਂਦੇ ਤਾਂ ਸਾਡਾ 6-7 ਘੰਟੇ ਜਿਹੜਾ ਹੈਗਾ ਟਾਈਮ ਵੇਸਟ ਹੋਣਾ ਸੀ, ਕਿਉਂਕਿ ਉਹ ਸਲੋ ਜਾਂਦੀ ਹੈ, ਸਟੀਮ ਤੇ ਹੁੰਦੀ ਉਹ। 70 ਕਿਲੋਮੀਟਰ ਉਹਨੇ 7 ਘੰਟੇ ਤੈਅ ਕਰਨਾ ਸੀਗਾ, ਕਿਉਂਕਿ ਅਸੀਂ ਪਹਿਲਾਂ ਘੁੰਮੇ ਹੋਏ ਹਾਂ ਤੇ ਸਾਨੂੰ ਨਹੀਂ ਲੱਗਦਾ ਕਿ ਅਸੀਂ ਪਹਿਲਾਂ ਹੀ ਆਲਰੇਡੀ 2 ਦਿਨ 2.5 ਦਿਨ ਦਾ ਸਫ਼ਰ ਕਰਕੇ ਆਏ ਹਾਂ ਟ੍ਰੇਨ ਤੇ, ਤੇ ਹੁਣ ਅਸੀਂ ਦੁਬਾਰਾ ਫਿਰ ਟ੍ਰੇਨ ਦਾ ਸਫ਼ਰ ਕਰੀਏ। ਕਿਉਂਕਿ ਇਹਨਾਂ ਨੇ ਦੱਸਿਆ ਕਿ ਭਾਜੀ ਦੱਸ ਰਹੇ ਕਿ 2.5 ਘੰਟੇ ਦੇ ਵਿੱਚ ਹੀ ਅਸੀਂ ਉੱਪਰ ਪਹਾੜੀਆਂ 'ਚ ਜਿਹੜਾ ਹੈਗਾ ਦਾਰਜਲਿੰਗ 'ਤੇ ਪਹੁੰਚ ਜਾਂਗੇ।
ਉਹ ਤੇ 7-8 ਘੰਟੇ ਲੱਗਣੇ ਜੀ।
ਉੱਥੇ ਅਸੀਂ ਲੋਕਲ ਕੀ ਹੈ ਕੱਲ੍ਹ ਨੂੰ ਅਸੀਂ ਦੇਖ ਲਾਂਗੇ, ਕੱਲ੍ਹ ਨੂੰ ਲੋਕਲ ਅਸੀਂ ਇੱਕ ਦੋ ਸਟੇਸ਼ਨ ਉੱਥੇ ਘੁੰਮ ਲਾਂਗੇ ਤੇ ਤੁਹਾਨੂੰ ਉਹਦਾ ਵੀਡੀਓ ਵੀ ਅਸੀਂ ਸ਼ੇਅਰ ਕਰ ਦਾਂਗੇ ਵਲੌਗ ਦੇ ਵਿੱਚ ਹੀ, ਤੁਸੀਂ ਦੇਖ ਲਿਓ, ਠੀਕ ਹੈ ਜੀ। ਚਲੋ ਅੱਗੇ ਜੇ ਟੋਏ ਟ੍ਰੇਨ ਆਉਂਦੀ ਤੁਹਾਨੂੰ ਉਹ ਜ਼ਰੂਰ ਦਿਖਾਵਾਂਗੇ ਤੇ ਪਹਾੜੀਆਂ ਦਿਖਾਵਾਂਗੇ। ਲੋ ਜੀ, ਤੇਲ ਦੀ ਟੈਂਕੀ ਫੁੱਲ ਹੋ ਰਹੀ ਹੈ। ਨੇਪਾਲੀ ਭਾਜੀ ਸਾਨੂੰ ਮਿਲ ਗਏ ਆ ਤੇ ਠੀਕ ਹੈ ਜੀ। ਇਹ ਪਿੱਛੇ ਜਿਹੜਾ ਮੰਦਿਰ ਤੁਸੀਂ ਦੇਖ ਰਹੇ ਹੋ, ਇਹ ਆਪਾਂ ਕਹਿ ਸਕਦੇ ਹਾਂ ਕਿ ਉਹ ਮੰਦਿਰ ਨਹੀਂ ਕਹਿ ਸਕਦੇ, ਮਤਲਬ ਇੱਕ ਜਿਵੇਂ ਜੈਨੀ ਉਹ ਹੁੰਦਾ ਨਾ ਨੇਪਾਲੀਆਂ ਦਾ ਲੁੱਕ ਦੇਣ ਵਾਲਾ ਕੁਛ ਇੱਦਾਂ ਦਾ ਸਿਸਟਮ ਬਣਿਆ, ਮੈਨੂੰ ਨਹੀਂ ਪਤਾ ਕਿਉਂਕਿ ਮੈਂ ਬਰੀਕੀ ਨਾਲ ਨਹੀਂ ਜਾਂਚ ਕੀਤੀ ਉਹਦੀ। ਤੇ ਸੁਖਨ ਪੂਰਾ ਖੁਸ਼ ਹੈ ਕਿਉਂਕਿ ਉਹਨੂੰ ਸੀਟ ਅੱਗੇ ਮਿਲ ਗਈ ਫਰੰਟ ਤੇ। ਇਹ ਕਹਿੰਦਾ ਕਿਉਂਕਿ ਨਾ ਮੈਂ ਦੱਸਦਾ, ਮੈਂ ਡਰਾਈਵਰ ਨੂੰ ਕਿਹਾ ਕਿ ਮੈਂ ਕਿਹਾ ਗੱਡੀ ਮੈਂ ਚਲਾ ਲੈਂਦਾ, ਮੈਨੂੰ ਡਰਾਈਵਰ ਨੇ ਬੜੀ ਵਧੀਆ ਗੱਲ ਕਹੀ, ਕਹਿੰਦਾ ਭਾਜੀ ਤੁਸੀਂ ਥੱਲੇ ਉਤਰ ਜਾਓ। ਇੱਦਾਂ ਹੀ ਕਿਹਾ ਹੈ, ਹਾਲ ਕੁਛ ਇੱਦਾਂ ਦਾ ਹੀ ਸੀਗਾ। ਤੇ ਹੁਣ ਤੇਲ ਪੈ ਰਿਹਾ, ਇਸ ਤੋਂ ਬਾਅਦ ਫਿਰ ਅਸੀਂ ਅੱਗੇ ਦਾ ਸਫ਼ਰ ਜਿਹੜਾ ਹੈਗਾ ਸ਼ੁਰੂ ਕਰਾਂਗੇ। ਫਿਰ ਅਸੀਂ ਤੇ ਸੁਖਨ ਭਾਜੀ ਵੀ ਵਲੌਗ ਬਣਾਉਣ ਗਏ ਉੱਧਰ। ਤੇ ਆਹ ਲੋਕੇਸ਼ਨ ਤੁਸੀਂ ਉੱਪਰ ਕੈਫੇ ਬਣਿਆ, ਮਤਲਬ ਖਾਣ ਪੀਣ ਦੇ ਲਈ ਉੱਪਰ ਕੈਫੇ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਜੋ ਮਰਜ਼ੀ।
ਹਾਂ, ਇਹਨਾਂ ਕੋਲ ਕੁਦਰਤ ਨਾਲ ਐਕਚੁਅਲੀ ਬਹੁਤ ਪਿਆਰਾ ਬੂਟੇ ਲੱਗੇ ਸਾਰੇ ਆਪਣੇ ਆਪ ਦਾ ਪੱਟ ਕੇ ਬਾਹਰ ਮਾਰਨ ਜਾਂ ਪਾਣੀ ਨਾ ਪਾਉਣ।
ਜਿੱਦਾਂ ਆਪਾਂ ਕਿ ਗੱਲ ਕਰੀਏ ਨਾ, ਆਪਾਂ ਸੜਕ ਤੇ ਚਲੇ ਜਾਈਏ ਹਨਾ, ਕਿਤੇ ਬਾਹਰ ਚਲੀਏ ਟਰੈਵਲਿੰਗ ਕਰਨ, ਤਾਂ ਆਪਾਂ ਨੂੰ ਸਾਈਡ ਤੇ ਖੇਤ ਮਿਲਦੇ, ਕਣਕ ਹੁੰਦੀ ਹੈ, ਝੋਨਾ ਹੁੰਦਾ। ਇੱਥੇ ਚਾਹ ਦੇ ਬਾਗ ਹੀ ਮਿਲਦੇ ਆ। ਇੱਦਾਂ ਹੀ ਆ,
ਚਾਹ ਦੇ ਬਾਗ ਹੋ ਗਏ, ਹੋਰ ਚੀਜ਼ਾਂ ਦੇ ਬਾਗ ਹੀ ਹੈ, ਮਤਲਬ ਬਾਗ ਵੀ ਹੈ, ਨਾਲ ਝੋਨਾ ਵੀ ਲੱਗਦਾ, ਇੱਧਰ ਵੀ ਲੱਗਦਾ ਝੋਨਾ, ਪਰ ਇਹ ਹੈ ਕਿ ਨਾਲ ਫੇਰ ਵੀ ਉਹਨਾਂ ਨੇ ਦਰਖਤ ਰੱਖੇ ਹੋਏ ਆ ਕਟਿੰਗ ਘੱਟ ਜਿੱਥੇ।
ਹਾਂ, ਝੋਨਾ ਵੀ ਲੱਗਦਾ, ਹਾਂ ਹਾਂ, ਪਰ ਇੱਧਰ ਚਾਹ ਦੇ ਬਾਗ ਜ਼ਿਆਦਾ ਮਿਲਦੇ ਦੇਖਣ ਨੂੰ। ਤੇ ਤੁਹਾਨੂੰ ਚਾਹ ਦੇ ਬਾਗ ਵੀ ਦਿਖਾਵਾਂਗੇ, ਟੋਏ ਟ੍ਰੇਨ ਵੀ ਹੋਈ ਤਾਂ ਉਹ ਵੀ ਦਿਖਾਵਾਂਗੇ। ਤੇ ਪਹਾੜੀਆਂ ਸ਼ੁਰੂ ਹੋਣ ਵਾਲੀਆਂ, ਮੋਸਟਲੀ ਠੰਡੀ ਹਵਾ ਸ਼ੁਰੂ ਹੋ ਗਈ, ਪਹਾੜੀਆਂ ਸ਼ੁਰੂ ਹੋਣ ਵਾਲੀਆਂ। ਤੇ ਬਾਕੀ ਭਾਜੀ ਲਿਆਏ ਘੈਂਟ ਹੈ नेपाली भाजी, नेपाल के लोग हैं जी, ये नेपाल के लोग हैं। नेपाल से हो आप?
कहाँ नेपाल है हम?
नेपाल से हैं? कहाँ से हैं?
Indian, Indian,
Indian है? नहीं, वैसे तो इंडियन हो वैसे।
नेपाल का क्या? नेपाल का नहीं लेते हैं।
अच्छा, यहाँ पे दार्जिलिंग से। ਭਰਾ ਗੁੱਸਾ ਕਰ ਗਿਆ ਸੀਗਾ, ਮੈਂ ਕਿਹਾ ਨੇਪਾਲ ਤੋਂ, ਕਹਿੰਦਾ ਨਹੀਂ ਮੈਂ ਗੁੱਸਾ ਕਰ ਗਿਆ ਸੀਗਾ। ਭਾਈ ਤੱਤਾ ਹੋ ਗਏ ਸੀਗੇ।
ਇੰਡੀਆ 'ਚ
ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਥੋੜਾ ਟਾਈਮ ਬਾਅਦ ਹੀ ਪਹਾੜੀਆਂ ਸ਼ੁਰੂ ਹੋ ਜਾਣਗੀਆਂ, ਹਿਮਾਲਿਆ ਦੀਆਂ ਪਹਾੜੀਆਂ ਜੋ ਆਪਾਂ ਕਹਿ ਦਿੰਦੇ ਹਾਂ, ਠੀਕ ਹੈ ਜੀ। ਤੇ ਉਹ ਤੁਹਾਨੂੰ ਅਸੀਂ ਮਤਲਬ ਦਿਖਾਉਂਦੇ ਹਾਂ ਨਜ਼ਾਰਾ। ਤੁਸੀਂ ਦੇਖ ਸਕਦੇ ਹੋ ਪਹਾੜੀਆਂ ਸ਼ੁਰੂ ਹੋ ਚੁੱਕੀਆਂ ਨੇ, ਠੀਕ ਹੈ ਜੀ। ਧੁੱਪ ਵੀ ਹੈ, ਕਿਤੇ ਕਿਤੇ ਬੱਦਲ ਹੈ, ਗਾਂਹ ਪਹਾੜੀਆਂ 'ਚ ਬਾਰਿਸ਼ ਹੋ ਸਕਦੀ ਹੈ। ਇਹ Churches of Fire, Indian Army ਦਾ ਸਾਰਾ ਏਰੀਆ ਜਿਹੜਾ ਇੱਧਰ ਬਣਿਆ ਹੋਇਆ ਜ਼ਿਆਦਾ। ਤੇ ਹਾਂ, ਉਹ ਵੀ ਜੋ ਵੀ ਹੈ ਯੂਨਿਟ ਦਾ ਏਰੀਆ ਆ ਗਿਆ ਸਾਰਾ।
ਕਮਾਲ ਹੈ, ਯੂਨਿਟ ਹੈ, ਯੂਨਿਟ ਦਾ ਏਰੀਆ ਹੈ।
ਤੁਸੀਂ ਉਹ ਪਹਾੜੀਆਂ
तेरी बहन को हट बे! कौन है तू? तेरी बहन की।
ਲਗਭਗ ਅੱਧਾ ਸਫ਼ਰ ਤੈਅ ਕਰਨ ਤੋਂ ਬਾਅਦ ਸਾਡੀ ਗੱਡੀ ਰੁਕ ਚੁੱਕੀ ਹੈ ਇੱਥੇ ਨਾਸ਼ਤੇ ਦੇ ਲਈ। ਲਗਭਗ ਅੱਧਾ ਸਫ਼ਰ ਤੈਅ ਕਰਨ ਤੋਂ ਬਾਅਦ ਸਾਡੀ ਗੱਡੀ ਰੁਕ ਚੁੱਕੀ ਹੈ ਨਾਸ਼ਤੇ ਦੇ ਲਈ, ਠੀਕ ਹੈ। ਸੌਰੀ, ਨਾਸ਼ਤਾ ਨਹੀਂ, ਖਾਣੇ ਵਾਣਾ, ਠੀਕ ਹੈ ਜੀ। ਤੇ ਆਹ ਸਾਹਮਣੇ ਪਹਾੜੀਆਂ ਸਾਰੀਆਂ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਹੈ ਦਾਰਜਲਿੰਗ, ਯਾਨੀ ਕਿ ਮਿੰਨੀ ਸਵਿਟਜ਼ਰਲੈਂਡ, ਪਹਾੜਾਂ ਦੀ ਰਾਣੀ ਜਿਹਨੂੰ ਕਿਹਾ ਜਾਂਦਾ ਹੈ। ਪਹਾੜਾਂ ਦੀ ਰਾਣੀਆਂ ਇੰਡੀਆ ਦੇ ਵਿੱਚ ਦੋ ਨੇ, ਇੱਕ ਮਨਸੂਰੀ, ਇੱਕ ਦਾਰਜਲਿੰਗ। ਮਨਸੂਰੀ ਅਲੱਗ ਹੈ ਔਰ ਦਾਰਜਲਿੰਗ ਅਲੱਗ ਹੈ, ਕਿਉਂਕਿ ਦਾਰਜਲਿੰਗ ਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਫੋਰਨ ਦੇ ਲੋਕ ਬਹੁਤ ਆਉਂਦੇ ਨੇ ਇਸ ਜਗ੍ਹਾ ਨੂੰ ਇੰਜੋਏ ਕਰਨ ਲਈ। ਤੇ ਆ ਉੱਪਰ ਜੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਚਾਹ ਦੇ ਬਾਗ ਨੇ ਉੱਪਰ, ਮਤਲਬ ਚਾਹ ਦੀ ਖੇਤੀ ਹੁੰਦੀ ਹੈ ਜੀ ਇੱਥੇ, ਠੀਕ ਹੈ ਜੀ। ਜਿਹਨੂੰ ਮਤਲਬ ਆਪਾਂ ਕਹਿ ਦਿੰਦੇ ਹਾਂ ਗੜ੍ਹ ਕਿਹਾ ਜਾਂਦਾ ਚਾਹ ਦਾ। ਸਾਰੀ ਚਾਹ ਪੱਤੀ ਇੱਥੇ ਤਿਆਰ ਹੁੰਦੀ ਹੈ ਪ੍ਰੋਪਰ, ਠੀਕ ਹੈ ਜੀ। ਸੋ ਖਾਣਾ ਵਾਣਾ ਖਾਂਦੇ ਆ ਤੇ ਫਿਰ ਵੱਧਦੇ ਆ ਅੱਗੇ ਵੱਲ ਤੇ ਦੇਖਦੇ ਆ ਕੀ ਹੈ ਖਾਣ ਪੀਣ ਨੂੰ। ਚੱਲਦੇ ਆ ਉਹਨਾਂ ਕੋਲ। ਸੁਖਨ ਦੇਖ ਰਹੇ ਆ ਕੀ ਮੰਗਾ ਰਿਹਾ। ਹਾਂਜੀ, ਇੰਜੋਏ ਨਜ਼ਾਰੇ। Hello sir. ਦੇਖੋ ਤੁਸੀਂ ਪਹਾੜੀ ਇਲਾਕਾ। ਮੇਰੇ ਹਿਸਾਬ ਨਾਲ ਉੱਪਰ ਬਾਰਿਸ਼ ਪੈਣੀ ਸ਼ੁਰੂ ਹੋ ਚੁੱਕੀ ਹੈ। ਸੋ ਬ੍ਰੇਕ ਲੱਗਿਆ ਸੀਗਾ, ਮੈਂ ਕਿਹਾ ਚਲੋ ਖਾ ਪੀ ਲਈਏ ਕੁਛ। ਇੱਕ ਇੱਧਰ ਚਾਵਲ ਦੇ ਨਾਲ ਆਲੂ ਦੀ ਸਬਜ਼ੀ ਖਵਾਉਂਦੇ ਆ, ਪਤਾ ਨਹੀਂ, ਮੈਨੂੰ ਨਹੀਂ ਪਤਾ, ਫੇਮਸ ਹੈ, ਤੇ ਅਸੀਂ ਉਹ ਮੰਗਾਈ ਆ, ਠੀਕ ਹੈ। ਨਾਲ ਅਸੀਂ ਸਪਰਾਈਟ ਲੈ ਲਈ ਹੈ ਤੇ ਫਿਰ ਅੱਗੇ ਸਫ਼ਰ ਵੱਲ ਵਧਾਂਗੇ ਸ਼ੂੰ ਕਰਕੇ। पंजाबी के बारे में कुछ कहोगे?
पंजाबी बहुत बढ़िया होते हैं।
अच्छा।
और क्या कहेंगे?
कोई खास बात?
पंजाबी सही होते हैं हमारे कल्चर।
अच्छे होते हैं। और हम अच्छे हैं?
और पंजाबियों की बुरी बात क्या होती है? कोई तो होगी।
बंगाली बिहार से तो पंजाबी बहुत बहुत बढ़िया होता है।
ਓਕੇ। ਇਹ ਸਾਰੀ ਉੱਪਰ ਚਾਹ ਪੱਤੀ ਦੀ ਖੇਤੀ ਹੋਈ ਵੀ ਹੈ, ਸਾਰੀ ਚਾਹ ਪੱਤੀ ਲੱਗੀ ਹੋਈ ਹੈ ਇਹ, ਠੀਕ ਹੈ। ਤੇ ਅਸੀਂ ਹੁਣ ਦਾਰਜਲਿੰਗ ਜਾ ਰਹੇ ਹਾਂ ਬਾਏ ਕਾਰ, ਠੀਕ ਹੈ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਕਾਰ ਮੈਨੂੰ ਚਲਾ ਲੈਣ ਦੇ, ਕਹਿੰਦਾ ਭਾਈ ਤੁਸੀਂ ਥੱਲੇ ਉਤਰੋ ਕਹਿੰਦਾ। ਤੇ ਆਹ ਹੁਣ ਇੱਧਰ ਰੋਡ ਹੈ, ਠੀਕ ਹੈ। ਤੇ ਇਹ ਹੈ ਜੀਪ, ਤੁਸੀਂ ਤਾਂ ਕਦੇ ਦੇਖੀ ਨਹੀਂ ਹੋਣੀ, ਠੀਕ ਹੈ। ਆਹ ਸਾਰੀ ਚਾਹ ਦੀ ਖੇਤੀ ਹੋਈ ਵੀ, ਚਾਹ ਪੱਤੀ, ਸਾਰੀ ਚਾਹ ਪੱਤੀ ਲੱਗੀ ਹੋਈ ਹੈ ਇੱਧਰ। ਉੱਧਰ ਬਾਰਿਸ਼ ਪੈ ਰਹੀ ਹੈ ਤੇ ਹੁਣ ਅਸੀਂ ਅੱਗੇ ਵਧਾਂਗੇ। ਖਾਣਾ ਪੀਣਾ ਖਾਣਾ ਸੀ, ਤਾਂ ਕਰਕੇ ਰੁਕ ਗਈ ਸੀ ਗੱਡੀ, ਹੁਣ ਅੱਗੇ ਵਧ ਰਹੇ ਹਾਂ।
ਸਾਡੇ ਤਾਂ ਸੁਣਨੀ ਨਾ।
शांता, जरा पानी देना। ए शांता।
ਪਾਣੀ ਪਾਣੀ ਹੋ ਗਿਆ ਸੱਜਣਾ। ਇੱਥੋਂ ਦਾ ਟ੍ਰੈਫਿਕ ਹੈ ਜਿਹੜਾ, ਪੁਲਿਸ ਵਾਲੇ ਹੈ, ਬੱਚਿਆਂ ਨੂੰ ਟਪਾ ਰਹੇ, ਬੱਚਿਆਂ ਨੂੰ ਹੋ ਗਈ ਛੁੱਟੀ।
Yeah. I can't understand आपने क्या बोला।
ਸੋ ਫਾਈਨਲੀ ਅਸੀਂ ਸਿਲੀਗੁੜੀ ਤੋਂ ਦਾਰਜਲਿੰਗ ਪਹੁੰਚ ਚੁੱਕੇ ਹਾਂ। ਠੀਕ ਹੈ ਜੀ, ਦਾਰਜਲਿੰਗ ਬਾਰਿਸ਼ ਹੋ ਚੁੱਕੀ ਹੈ, ਮੌਸਮ ਪੂਰਾ ਠੰਡਾ ਹੈ ਤੇ ਠੰਡ ਹੈਗੀ ਹੈ, ਇਹ ਨਹੀਂ ਕਹਿ ਸਕਦੇ ਕਿ ਠੰਡ ਨਹੀਂ ਹੈਗੀ, ਹਲਕੀ ਫੁਲਕੀ। ਤੇ ਅੱਜ ਦਾ ਜਿਹੜਾ ਵਲੌਗ ਹੈ ਇੱਥੇ ਖਤਮ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਔਨ ਕਰ ਲਓ। ਅਗਲੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਾਰਜਲਿੰਗ ਦਾ ਦਿਖਾਵਾਂਗੇ ਸਾਰਾ ਏਰੀਆ ਘੁੰਮ ਕੇ। ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ।